ਮਨਜੀਤ ਕੋਰ ਮੇਰਾ ਪੁੱਤ ਸੀ ਕੋਈ ਗੱਲ ਨਹੀਂ ਹੋਈ ਕੁਛ ਨਹੀਂ ਹੋਇਆ ਕੋਈ ਦਿਲ ਦੀ ਗੱਲ ਨਹੀਂ ਦਸੀ ਕੁਛ ਦਿਲ ਦੀ ਆਪਣੇ ਦੀ ਗੱਲ ਨਾ ਦਸੀ ਮੈਨੂੰ ਕੋਈ ਦਿਲ ਦੀ ਗੱਲ ਦੱਸ ਦੇਂਦਾ ਪਤਾ ਲੱਗਾ ਕਿ ਆਪਣੇ ਇਹ ਦਿਲ ਦੀ ਪੈਸੇ ਆ ਕਰਕੇ ਪੈਸੇ ਲੈਣੇ ਸੀ ਇਹਨੂੰ ਬਾਹਰ ਕੱਢਣ ਵਾਸਤੇ ਕਿਸੇ ਨੇ 3 ਲੱਖ ਰੁਪਏ ਲਿਆ ਸੀ ਉਹਨਾਂ ਦੇ ਘਰ ਵੀ ਜਾ ਕੇ ਆਂਦਾ ਵਾ ਮੈਨੂੰ ਪੈਸੇ ਦੇ ਦੋ ਨਹੀਂ ਤਾਂ ਮੈਂ ਦਵਾਈ ਖਾ ਕੇ ਮਰ ਜਾਣਾ ਆ ਹਾਂ ਕੋਲ ਜੀ ਮੰਗ ਕਰਦੇ ਜੀ ਹੁਣ ਮੰਗੇ ਹੋਈ ਉਹਨੇ ਆਪਣੇ ਦੇਲ ਚ ਭਾਲੀਆਂ ਅੰਪੀਆਂ ਨੂੰ ਪੈਸੇ ਨਹੀਂ ਦਿੰਦੇ ਸਾਨੂੰ ਸਾਡਾ ਪੁੱਤ ਨਹੀਂ ਲੱਭਣਾ ਮੇਰਾ ਨਾਮ ਰਾਜੂ ਪਟੀਆ ਪਿੰਡ ਮੇਰਾ ਅਮਰਪੁਰਾ ਇਹ ਮੇਰੇ ਰਿਸ਼ਤੇਦਾਰ ਆ ਸਾਲੇ ਦਾ ਬੇਟਾ ਮੇਰੇ ਦਾ ਇਹ ਬੇਟੇ ਨੇ ਅਜੇ ਤੋਂ 3 ਸਾਲ ਪਹਿਲਾਂ ਕਿਸੇ ਕੋਲੋਂ ਵਿਆਜੀ ਪੈਸੇ ਲਏ ਸੀ ਬਾਹਰ ਜਾਣ ਵਾਸਤੇ ਏਜੰਟ ਨੂੰ ਪੈਸੇ ਦਿੱਤੇ ਸੀ ਮੱညာਵਾਲ ਦੀ ਲੜਕੀ ਹੈ ਉਹਨੇ 3 ਸਾਲ ਪਹਿਲਾਂ ਇਹਦੇ ਕੋਲ ਪੈਸੇ ਲੈ ਕੇ ਇਹ ਪੀ ਤੈਨੂੰ ਮੈਂ ਬਾਹਰ ਭੇਜ ਦਿੰਨੀ ਆ। ਉਹਨੇ ਇੱਕ ਵਾਰ ਇਹਨੂੰ ਦਿੱਲੀ ਭੇਜਿਆ ਤੇ ਤੇਰੀ ਉਥੋਂ ਟਿਕਟ ਬਣ ਗਈ ਆ। ਦਿੱਲੀ ਚਲ ਜਾ ਗੱਡੀ ਕਰਾ ਕੇ ਦਿੱਲੀ ਰਾਤ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਲੈ ਕੇ ਗਏ। ਦਿੱਲੀੋਂ ਫੇਰ ਮੋੜ ਦਿੱਤਾ ਤੇਰੀ ਟਿਕਟ ਕੈਂਸਲ ਹੋ ਗਈ ਹੋਰ ਪੰਜਾ-ਸੱਤਾਂ ਦਿਨਾਂ ਨੂੰ ਘੱਲਾਂ ਗਏ। ਫੇਰ ਉਸ ਤੋਂ ਬਾਅਦ ਛੋਲਾਰੀ ਕੁੜੀ ਲਈ ਗਈ ਆ। ਮਈਆਂ ਵਾਲ ਦੀ ਲੜਕੀ ਆ। ਤੈਨੂੰ ਅੱਜ ਬਾਹਰ ਭੇਜ ਦਿੰਨੀ ਆ, ਕੱਲ ਭੇਜ ਦਿੰਨੀ ਆ। ਇਹਨਾਂ ਜਿਹੜਾ ਆਪਣਾ ਘਰ ਗਹਿਣੇ ਪਾ ਕੇ ਉਹਨੂੰ ਪੈਸੇ ਦਿੱਤੇ ਸੀ। ਪਰ ਉਹ ਲੜਕੀ ਨੇ ਇਹਨੂੰ ਬਾਹਰ ਨਹੀਂ ਭੇਜਿਆ। ਉਹ ਪੀਵਾ ਰਹੀ ਗਏ ਹਨ ਉਹਨਾਂ ਦੇ ਘਰ ਵਿੱਚ ਵੀ ਇਹਨਾਂ ਦੇ ਵਿਚਾਰਿਆਂ ਦੇ ਪੈਸੇ ਦੇ ਦੋ ਮਾਤਾ ਜੀ ਦੇ ਘਰਾਂ ਦੇ ਵਿੱਚ ਕੰਮ ਕਰਕੇ ਕਰਜ਼ਾ ਲਾਉਣ ਲਈ ਹੈ ਡੈਡੀ ਇਹਦਾ ਵੀ ਕੰਮ ਕਰ ਰਿਹਾ ਵਾ ਤੇ ਕਰਜ਼ਾ ਲਾ ਰਹੇ ਨੇ ਆਪਣਾ ਤੇ ਤੁਸੀਂ ਇਹਨਾਂ ਦੇ ਪੈਸੇ ਦੇ ਦੋ ਤੇ ਉਹਨਾਂ ਨੇ ਇਹਨਾਂ ਨੂੰ ਕੋਈ ਨਿਆਂ ਨਹੀਂ ਦਿੱਤਾ ਹੁਣ ਥੋੜੇ ਦਿਨ ਹੋ ਗਏ ਹਫਤਾ ਤੋਂ ਪਹਿਲਾਂ ਇਹਨਾਂ ਦੇ ਘਰ ਗਏ ਉਹਨਾਂ ਨੇ ਇਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੁੰਡੇ ਨੇ ਦੁਖੀ ਹੋਏ ਨੇ ਜਿਹੜਾ ਵਾ ਅੱਜ ਸਵੇਰੇ ਇਸ ਵਕਤ ਹੀ ਫਾ ਲੈ ਕੇ ਆਪਣੀ ਜਿਹੜੀ ਜਾਨ ਦੇ ਦਿੱਤੀ ਹੈ ਇਸੇ ਗੱਲ ਕਰਕੇ ਕਿ ਮੇਰੇ ਪੈਸੇ ਵੀ ਮਰ ਗਏ ਮੈਨੂੰ ਬਾਹਰ ਵੀ ਨਹੀਂ ਭੇਜਿਆ ਤੇ ਪੈਸੇ ਲੈ ਕੇ ਲੜਕੀ ਆਪ ਬਾਹਰ ਚਲੀ ਗਈ। ਕਿੱਲੇ ਪੈਸੇ ਇਹਦੇ ਏਜੰਟ ਕਿੱਥੇ ਹੁੰਦੇ? ਇਹ 3 ਲੱਖ ਰੁਪਈਆ ਸੀ ਜੇ। ਏਜੰਟ ਕਿੱਥੇ ਹੁੰਦੇ? ਉਹ ਕੁੜੀ ਆਪ ਉਹਨਾਂ ਆਪਣੀ ਘਰ ਦਿੱਤੀ ਇਹਨਾਂ ਦੇ ਪੈਸਿਆਂ ਦੇ ਤੇ ਉਹ ਮਾਂ ਪਿਓ ਜਿਹੜਾ ਗਾੜੀ ਉਹਦਾ ਭਰਾ ਵਾ ਇੱਕ ਭੈਣ ਆ ਮਾਂ ਵਾ ਪਿਓ ਉਹ ਧਮਕੀਆਂ ਦਿੰਦੇ ਵੀ ਤੁਸੀਂ ਜੋ ਕਰਨਾ ਕਰ ਲੋ। ਕਿ ਸਾਨੂੰ ਇਨਸਾਫ ਚਾਹੀਦਾ ਵਾ ਜਵਾਨ ਪੁੱਤ ਸੀ 21-22 ਸਾਲ ਦਾ ਤੇ ਉਹਨੇ ਆਪਣੀ ਜਿਹੜੀ ਆਤਮ ਹੱਤਿਆ ਕਰ ਲਈ ਘਰ ਬਰਬਾਦ ਹੋ ਗਿਆ ਵਾ। ਰਹੀ ਚੌਣੇ ਕੋ ਮੇਰਾ ਨਾਮ ਲੱਭਾ ਜਿੰਦ ਪਿੰਡ ਜੀ ਨਾਲੇ ਬੇਟੇ ਦਾ ਨਾਮ ਰਾਜਨ ਸਿੰਘ ਕੀ ਗੱਲ ਹੈ ਸਰ ਗੱਲ ਇਹ ਕਿ ਕਿਸੇ ਨੇ ਪੈਸੇ ਲਏ ਸਾਡੇ ਕੋਲ ਵੰਜਾ ਹਲਦੇ ਨੇ 2.5 ਲੱਖ 3 ਲੱਖ ਰੁਪਏ ਉਹ ਪੈਸਿਆਂ ਦੇ ਚੱਕਰ ਦੇ ਵਿੱਚ ਹੀ ਅਸੀਂ ਜਾਂਦੇ ਰਹੇ ਤੇ ਉਹ ਵਿਆਜੀ ਲੈ ਅਸੀਂ ਪੈਸੇ ਲਏ ਸੀ ਚੁੱਕੇ ਤੇ ਉਹਨੂੰ ਟੈਨਸ਼ਨ ਸੀਗੀ ਵੀ ਮੈਂ ਵਿਆਜ ਦੇਣ ਰਿਹਾ ਮੇਰਾ ਪਿਓ ਵੀ ਵਿਆਜ ਦੇਣ ਰਿਹਾ ਤੇ ਅਸੀਂ ਘਰ ਕੁਝ ਨਹੀਂ ਬਣਾਉਣ ਦੇ ਤੇ ਇਹ ਕਿਤੇ ਕੱਲ੍ਹ ਘਣੀ ਕੇ ਪਰਸੋਂ ਗਿਆ ਤੇ ਉਹਦੇ ਨਾਲ ਵੱਧ ਘੱਟ ਬੋਲੇ ਨਗੇ ਉਹਨੇ ਮੰਨਤੇ ਰੱਖੀ ਗੱਲ ਤੇ ਕਿਤੇ ਇਸੇ ਚੱਕਰ ਦੀ ਉਹ ਤੋਂ ਹੀ ਇਹਨੇ ਮੰਨਤੇ ਕਹ ਪਹਿਲੇ ਹੀ ਉਹਨੇ ਕੁੜੀ ਨੇ ਕਿ ਮੈਂ ਬਾਹਰ ਭੇਜਣ ਵਾਸਤੇ 3 ਲੱਖ ਰੁਪਏ 3 ਲੱਖ ਰੁਪਏ ਲਿਆ تھا ਮੇਰੇ ਮੋਦ ਨੇ ਘਰੇ ਕਿਤੇ ਖਾ ਲੈ ਲੈ ਜੀ ਸਾਰੇ ਟਾਈਮ ਹੁਣ ਮੰਗ ਹਾਂਜੀ ਹਾਂਜੀ ਕਾਰਵਾਈ ਕੀ ਮੰਗੇ ਕਾਰਵਾਈ ਇਨਸਾਫ ਹੋਣਾ ਚਾਹੀਦਾ ਇਨਸਾਫ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਸਾਡੇ ਕੋਲ ਕੋਈ ਲੈਟਰ ਆਇਆ ਯੂਨਿਟ ਬੱਚੇ ਨੂੰ ਨੇਲ ਸੁਸਾਈਡ ਕੀਤੀ ਗਈ ਆ ਆ ਕੰਪੈਰ ਨਾ ਹਸਪੀਟਲ ਤੋਂ ਸਾਡੇ ਕੋਲ ਲੈਟਰ ਆਈ ਆ ਤੇ ਮੇਰਾ ਆਯੋ ਤਫਤੀਸ਼ੀ ਕਪਤਾਨ ਸਿੰਘ ਹੀ ਅਸੀਂ ਗਿਆ ਮੌਕੇ ਤੇ ਉਹ ਪਰਿਵਾਰ ਮੁਤਾਬਕ ਜਾਂ ਡਾਕਟਰਾਂ ਦੀ ਰਿਪੋਰਟ ਮੁਤਾਬਕ ਜੋ ਬੰਦੀ ਕਾਰਵਾਈ ਕੀਤੀ ਜਾ ਰਹੀ ਠੀਕ ਹੈ ਦੇਖੋ ਸੁਸਾਈਡ ਕੀਤਾ ਵਾ ਇਹ ਮੌਕੇ ਤੇ ਪਤਾ ਲੱਗੇਗਾ ਜੀ ਸਾਡਾ ਪੁਲਿਸ ਅਫਸਰ ਗਿਆ ਮੌਕੇ ਤੇ ਉਹ ਜੋ ਮੈਡੀਕਲ ਮੁਤਾਬਕ ਜਾਂ ਪਰਿਵਾਰ ਦੇ ਮੈਂਬਰਾਂ ਮੁਤਾਬਕ ਜੋ